ਕੈਜੀ ਹਵਲਾਤਿਆਂ ਨੂੰ ਮਲੇ ਕੀ ਕਹਿਣਾ ਦੇਖੋ ਸਪੈਸ਼ਲੀ ਮੈਂ ਇੱਥੇ ਮਿਲਨ ਆਈ ਸੀ ਜਿਹੜੇ ਕਿ ਸਾਡੇ ਪਹਿਲਾਂ ਰੋਪੜ ਜੇਲ੍ਹ ਦੇ ਅੰਦਰ ਗਰਲਸ ਹੈਗੀਆਂ ਸੀਗੀਆਂ ਉਹ ਆ ਗਏ ਇੱਥੇ ਆਈਆਂ ਸੀਗੀਆਂ ਰੋਪੜ ਜੇਲ੍ਹ ਦੇ ਅੰਦਰ ਕਿਸੇ ਕਾਲ ਸੈਂਟਰ 'ਚ ਕੰਮ ਕਰਦੀਆਂ ਸੀ ਕੋਈ ਇਮੀਗ੍ਰੇਸ਼ਨ 'ਚ ਕੰਮ ਕਰਦੀ ਸੀ ਇਹ ਜਿਹੜੀਆਂ ਕੰਪਨੀਆਂ ਨੇ ਫਰੋਡ ਕੰਪਨੀਆਂ ਵਿੱਚੋਂ ਕਈ ਨਿਕਲ ਜਾਂਦੀਆਂ ਨੇ ਉਹਨਾਂ ਦੇ ਵਿੱਚ ਇਹਨਾਂ ਨੇ ਜਦੋਂ ਕੰਮ ਕਰਨਾ ਸ਼ੁਰੂ ਕੀਤਾ ਸੀ ਨਾ ਤਾਂ ਇਹਨਾਂ ਨੇ ਕੋਈ ਅਪਾਇੰਟਮੈਂਟ ਲੈਟਰ ਜਿਆ ਨਾ ਹੀ ਕੋਈ ਆਪਣਾ ਜੌਬ ਕਾਰਡ ਲਿਆ ਤੇ ਜਦੋਂ ਰੇਡ ਪਈ ਪੁਲਿਸ ਦੀ ਉੱਥੇ ਉਹ ਗਲਤ ਕੰਪਨੀਆਂ ਨਿਕਲੀਆਂ ਉਹਦੇ ਨਾਲ ਦੇ ਨਾਲ ਸਾਰੇ EMPLOYEES ਵੀ ਚੱਕੇ ਗਏ। ਔਰ ਉਹਨਾਂ ਨੂੰ ਮੈਂ ਉੱਥੇ ਕਿਹਾ ਕਿ ਕ라우ਡਡ ਜੇਲ ਸੀਗੀ ਉੱਥੋਂ ਸ਼ਿਫਟ ਕਰਵਾਇਆ ਇੱਥੇ। ਇੱਥੇ ਬੜੀਆਂ ਖੁਸ਼ੀ ਸੀਗੀਆਂ ਵੀ ਚਲੋ ਸਾਨੂੰ ਖੁੱਲੀ ਜਗ੍ਹਾ ਮਿਲਈ ਰਹਿਣ ਦੇ ਲਈ। ਬਾਕੀ ਹੋਈ ਕੋਈ ਪ੍ਰੋਬਲਮ ਨਹੀਂ ਸੀ। ਹੁਣ ਉਹਨਾਂ ਦੀ ਬੇਲ ਲਗਵਾਨੀ ਸੀਗੀ। ਔਰ ਉਹਨਾਂ ਦੀ ਜਿਹੜੀ ਬੇਲ ਆ ਸੀ ਕਨਸਟੈਂਟਲੀ ਇਨ ਟੱਚ ਸੀਗੀ ਐਡਮਿਨਿਸਟ੍ਰੇਸ਼ਨ ਦੇ ਨਾਲ ਤੇ ਨਾਲ ਉਹਨਾਂ ਦੇ ਜਿਹੜੇ ਵਕੀਲ ਕੀਤੇ ਹੋਏ ਨੇ ਉਹਨਾਂ ਦੇ ਨਾਲ ਕੁਝ ਬੱਚਿਆਂ ਦੀ ਬੇਲ ਹੋ ਚੁੱਕੀ ਆ। ਕੁਝ ਦੀ ਹੁਣ ਹੋ ਜਾਏਗੀ। ਕਿ ਉਹਨਾਂ ਦੇ ਰੀਲੀਜ਼ ਆਰਡਰ ਵੀ ਆ ਚੁੱਕੇ ਨੇ। ਹੁਣ ਉਹਨਾਂ ਦੇ ਹੈ ਕੁਝ ਪ੍ਰੋਸ ਜਿਹੜਾ ਕਿ ਫਾਲੋ ਕਰਨਾ ਪੈਂਦਾ ਹੈ ਕਿ ਉਹਨਾਂ ਦੇ ਪੇਰੈਂਟਸ ਆਉਣਗੇ ਉਹ ਬੌਂਡ 'ਪਰ ਰਹਿਣਗੇ ਫਿਰ ਆ ਕੇ ਰਿਲੀਜ਼ ਹੁੰਦੀਆਂ ਨੇ ਪਰ ਕੁਝ ਗਰਲਸ ਐਸੀਆਂ ਨੇ ਜਿਹੜੀ ਕਿ ਕਹਿੰਦੇ ਕਿ ਸਾਡੇ ਪੇਰੈਂਟਸ ਨਹੀਂ ਆ ਸਕਦੇ ਉਹਨਾਂ ਦੇ ਗਾਰੈਂਟਰਸ ਹੈ ਨਹੀਂਗੇ ਕੋਈ ਤੇ ਉਹਨਾਂ ਦੇ ਲਈ ਜਿਹੜੀ ਉਹਨਾਂ ਨੂੰ ਫੀਸ ਲੱਗੀ ਆ ਉਹ ਕਾਫੀ ਜ਼ਿਆਦਾ ਆ ਉਹ ਕਹਿੰਦੇ ਅਸੀਂ ਗਰੀਬ ਆ ਸਾਡੇ ਅਸੀਂ ਕਿਦਾਂ ਪੇ ਕਰ ਸਕਦੇ ਤਾਂ ਉਹਦਾ ਪ੍ਰੋਵੀਜ਼ਨ ਦੇਖਦੇ ਹਾਂ ਜੀ ਆਪਾਂ ਕੁਝ ਉਹਦੇ ਲਈ ਹੱਲ ਲੱਗ ਨਾਗaland ਦੀਆਂ ਵੀ ਹੈਗੀਆਂ ਜਿਹੜੀਆਂ ਦੱਸੀਆਂ ਜਾਂ ਰਹੀਆਂ ਉੱਥੇ ਸਰਕਾਰ ਨੇ ਅਪਰੋਚ ਕੀਤੀ ਆ ਕਿਦਾਂ ਦੇਖਦੇ ਤੇ ਆਫ ਕੋਰਸ ਕਰਨੀ ਵੀ ਚਾਹੀਦੀ ਆ ਕਿਉਂਕਿ ਬੱਚਿਆਂ ਨੇ ਜਿਹੜੀਆਂ ਇਗਨੋਰੈਂ ਇਹ ਨਹੀਂ ਕਿ ਇਹਨਾਂ ਦਾ ਕੋਈ ਕਸੂਰ ਸੀ ਇਹਨਾਂ ਦੇ ਕੋਈ ਉਹਨਾਂ ਦੇ ਕੋਈ ਐਸਾ ਗਲ ਨਹੀਂ ਹੋਈ ਸੀ ਇਹ ਸਿਰਫ ਉੱਤੇ ਫਸ ਗਈਆਂ ਕਿਉਂਕਿ ਉਹਨਾਂ ਨੂੰ ਲਾਲਚ ਵੀ ਆ ਜਾਂਦਾ ਕਈ ਵਾਰੀ ਕਿ ਬੜਾ ਅੱਛਾ ਸੈਲਰੀ ਮਿਲਦੀ ਹੈ ਨਹੀਂ ਆਪਾਂ ਰੋਕਰੀ ਕਰ ਲਈਏ ਲੇਕਿਨ ਬਾਅਦ ਚ ਪਤਾ ਚੱਲਦਾ ਕਿ ਕੰਪਨੀ ਫਰਾਡ ਨਹੀਂ ਕੀ ਇਹ ਵੱਡੇ ਮਗਰਮੱਛ ਨੇ ਉਹ ਤਾਂ ਬਾਹਰ ਫੇਰ ਦਿੰਦੇ ਨੇ ਜੀ ਜਿਹੜੇ ਹੈਗੇ ਭੋਲੀਆਂ ਪਾਲੀਆਂ ਉਹ ਵੱਸ ਗਏ ਨਹੀਂ ਜੀ ਜੇ ਵੱਡੇ ਮਗਰਮੱਛ ਜਿਹੜਾ ਇਦਾਂ ਬਾਹਰ ਫੇਰਦੇ ਹੁੰਦੇ ਤੇ ਪੁਲਿਸ ਕਿਵੇਂ ਚੱਕਦੀ ਫੇਰ ਕੁੜੀਆਂ ਨੂੰ ਤੇ ਕਿਉਂ ਚੱਕਦੀ ਕਿਉਂਕਿ ਇਸ ਕੰਪਨੀ ਤੇ ਰੇਡ ਪਈ ਉਹਨਾਂ ਨੂੰ ਪਤਾ ਲੱਗਿਆ ਕਿ ਫੇਕ ਹੈ ਕੰਪਨੀ ਹੈ ਪੁਲਿਸ ਦੀ ਰੇਡ ਪਈ ਹੈ ਤਾਂ ਹੀ ਚੱਕੀ ਗਈਆਂ ਨੇ ਵੱਡੇ ਮਗਰਮਾਚ ਵੀ ਫੜੇ ਗਏ ਨੇ ਤਿੰਨ ਤਿੰਨ ਨੇ ਉਹਨਾਂ ਦੀ ਬੇਲ ਲੱਗੀ ਹੋਈ ਹੈ ਕਿਦਾਂ ਦੇਖਦੇ ਕਿੰਨਾ ਤੁਸੀਂ ਉਸ ਚ ਰੋਲ ਅਦਾ ਕਰੋਗੇ ਰੋਲ ਪੂਰਾ ਅਦਾ ਕਰ ਰਹੇ ਆ ਤਾਂ ਹੀ ਉਹਨਾਂ ਦੀ ਬੇਲ ਹੋਈ ਹੈ ਔਰ ਹੁਣ ਪੇਰੈਂਟਸ ਜਿਹੜੇ ਨੇ ਉਹਨਾਂ ਦੇ ਨਾਲ ਵੀ ਟੱਚ ਵਿੱਚ ਹੈਗੇ ਆ ਕਿ ਉਹ ਆ ਕੇ ਆਪਣੀ ਜਿਹੜੀ ਬੌਂਡ ਭਰ ਕੇ ਬੱਚਿਆਂ ਨੂੰ ਨਾਲ ਲੈ ਕੇ ਜਾਣ ਤੇ ਜਿਹੜੀਆਂ ਬੱਚੀਆਂ ਇਸ ਟਾਈਮ ਤੇ ਬਹੁਤ ਨਹੀਂ ਪਰ ਸਕਦੀਆਂ ਕਿ ਪੈਸੇ ਬਹੁਤ ਜ਼ਿਆਦਾ ਸੋ ਲੈਟਸ ਸੀ ਹਾਊ ਵੀ ਕੈਨ ਹੈਲਪ ਸੋ ਵੀ ਕਿਸੇ NGO ਨਾਲ ਵੀ ਅਪਰੋਚ ਕੀਤੀ ਜਾ ਸਕਦੀ ਜਿਹੜਾ ਬਾਉਂਡ ਲੈ ਕੇ ਜਾ ਪੈਸੇ ਨਹੀਂ ਦੇਣਾ ਜਰੂਰ ਕੁਝ ਕਰਾਂਗੇ ਦੇਖੋ ਇਹ ਸਾਡਾ ਆਪਣਾ ਪ੍ਰੋਸੈਸ ਹੈਗਾ ਸੋ ਲੈਟ ਮੀ ਫਾਈਂਡ ਆਊਟ ਮੈਂ ਹੁਣ ਇਹਨਾਂ ਨਾਲ ਗੱਲ ਕੀਤੀ ਹੈ ਕਿ ਜਿਹੜੇ ਬੱਚੇ ਹੈਗੇ ਨੇ ਜਿਹੜੇ ਨਹੀਂ ਪਰ ਸਕਦੇ ਉਹਨਾਂ ਦੇ ਲਈ ਅਸੀਂ ਕੀ ਮਦਦ ਕਰ ਸਕਦੇ ਅਸੀਂ ਦੇਖੀ ਕਿੰਨੇ ਕਿੰਨੇ ਜਮਾਨਤ ਜਿਹੜੀ ਹੋ ਚੁੱਕੀ ਹੈ ਕਿਉਂਕਿ ਤਿੰਨ ਦਰਜਨ ਤੋਂ ਉੱਪਰ ਜਿਹੜੇ ਦੱਸਿਆ ਜਾ ਰਿਹਾ ਸੀ ਦੇਖੋ ਇਹ ਤੋਂ ਲੜਕੀਆਂ ਮੇਰੇ ਖਿਆਲ 32 ਹੋਣ ਗਿਆ ਜੀ ਜਿਹੜੀਆਂ ਸ਼ਿਫਟ ਕੀਤੀਆਂ ਸੀਗੀਆਂ ਇਹਨਾਂ ਦੇ ਵਿੱਚੋਂ 13 ਲੜਕੀਆਂ ਦੀ ਤੇ ਹੋਈ ਚੁੱਕੀ ਹੈ ਬॉयਜ਼ ਵੀ ਮੇਰੇ ਖਿਆਲ ਹੋ ਚੁੱਕੀ ਹੈ ਇਹਨਾਂ ਦੀ ਬਾਕੀ ਵੀ ਚੱਲ ਰਹੀ ਹੈ ਹੌਲੀ ਹੌਲੀ ਸਭ ਦਾ ਰਿਲੀਜ਼ ਹੋ ਜਾਏ ਬॉयਜ਼ ਕਿੰਨੇ ਨੇ ਜੀ ਅੰਦਰ ਦੇ ਬॉयਜ਼ ਸਿਸਟਮ ਕਿੰਨੇ ਜੀ ਅੰਦਰ ਇਹਨਾਂ ਦੇ 100 ਦੇ 100 ਦੇ 100 ਯਾ 올ਓਵਰ ਕਿੰਨੇ ਨੇ ਟੋਟਲ ਬॉयਜ਼ ਤੇ ਗਰਲਸ ਮੇਰੇ ਦੇਖੋ ਬॉयਜ਼ ਐਂਡ ਗਰਲ ਔਰ ਇਹ ਗਰਲਸ ਜਿਹੜੀਆਂ ਜਲਦੀ ਰਿਲੀਜ਼ ਹੋ ਜਾਏਗਾ ਬਾਕੀ ਸਭ ਤਾਂ ਵੀ ਹੋ ਜਾਏਗਾ ਬਟ ਅਦਰਵਾਈਜ਼ ਜਿਹੜੀ ਮੈਂ ਪੁੱਛਿਆ ਕਿ ਹੋਰ ਕੋਈ ਪ੍ਰੋਬਲਮ ਇਹਨਾਂ ਨੂੰ ਆਂਦੀ ਹੋਵੇ ਐਸਾ ਕੋਈ ਇਹਨਾਂ ਦੀ ਕੋਈ ਹੋਰ ਪ੍ਰੋਬਲਮ ਨਹੀਂ ਸੀ। ਹਾਂ ਹੋਰ ਮਹਿਲਾ ਨਾਲ ਉਹ ਮਲੇ ਕੋਈ ਅੰਦਰ ਕਿਸੇ ਤਰ੍ਹਾਂ ਦੇ ਸਭ ਨੂੰ ਮਿਲਿਆ ਮੈਂ ਜਿਹੜੇ ਕਿ ਕਨਵਿਕਟ ਹੋ ਚੁੱਕੇ ਨੇ ਔਰ ਜਿਹੜੇ ਕਿ ਅੰਡਰ ਟ੍ਰਾਇਲਸ ਵੀ ਨੇ ਕੁਝ ਪ੍ਰੋਬਲਮਸ ਹੈਗੀਆਂ ਸੀਗੀਆਂ ਜਿਹੜੀਆਂ ਕਿ ਉਹ ਆਪਣੀ ਤਰਫ ਤੋਂ ਇਹ ਕਹਿੰਦੇ ਨੇ ਕਿ ਦੇਖੋ ਸਾਡਾ ਇਹ ਬਿਲਕੁਲ ਝੂਠਾ ਸਾਡੇ ਤੇ ਕੇਸ ਪੈ ਗਿਆ ਆ ਉਹਨਾਂ ਦਾ ਵੀ ਅਸੀਂ ਕੇਸ ਪੜਾਂਗੇ ਵੀ ਕੀ ਹੈ ਔਰ ਵੀਲ ਟਾਈ ਟੂ ਸੀ ਹਾਊ ਵੀ ਕੈਨ ਹੈਲਪ ਇਹਨਾਂ ਲੜਕੀਆਂ ਨੂੰ ਪਤਾ ਸੀ ਵੀ ਜਿਹੜਾ ਇਹ ਫਰਾਡ ਹੋ ਰਿਹਾ ਕਾ ਜਾਂ ਸੈਲਰੀ ਜੇ ਪਤਾ ਹੁੰਦਾ ਤੇ ਫਿਰ ਉਹਨਾਂ ਨੇ ਕਰਨੀ ਨਹੀਂ ਸੀ ਜੋ ਮੇਰੀ ਐਡਵਾਈਸ ਸਾਰੀ ਗਰਲਸ ਨੂੰ ਇਹ ਹੈ ਇਹਨਾਂ ਨੂੰ ਦੇਖਦੇ ਹੋਏ ਵੀ ਸਭ ਨੂੰ ਇੱਕ ਲੈਸਨ ਮਿਲਣਾ ਚਾਹੀਦਾ ਹੈ ਕਿ ਜਦੋਂ ਵੀ ਤੁਸੀਂ ਕਿਤੇ ਨੌਕਰੀ ਕਰੋ ਸਿਰਫ ਇਹੀ ਨਾ ਦੇਖੋ ਕਿ ਸਾਡੀ ਅਟਰੈਕਟਿਵ ਸੈਲਰੀ ਆ 40 50000 ਰੁਪਏ ਮਿਲ ਰਿਹਾ ਆ ਤੇ ਬੱਚਿਆਂ ਦੇ ਨਾਲ ਜਿਹੜੀ ਆ ਉਹ ਫਿਰ ਅੰਦਰ ਜਦੋਂ ਕੰਪਨੀਆਂ ਉਹਨਾਂ ਰਿਕਰੂਟ ਕਰ ਲੈਂਦੀਆਂ ਨੇ ਤੇ ਇਹ ਕਹਿ ਕੇ ਰਿਕਰੂਟ ਕਰ ਦਿਆ ਨੇ ਕਿ ਤੁਹਾਨੂੰ ਅਸੀਂ ਅਪਾਇੰਟਮੈਂਟ ਲੈਟਰ ਹਫਤੇ ਚ ਦੇ ਦਵਾਂਗੇ ਬਾਅਦ ਚ ਦੇ ਦਵਾਂਗੇ ਬਾਅਦ ਦੇ ਵਿੱਚ ਕੋਈ ਨਹੀਂ ਦਿੰਦਾ ਔਰ ਇਹ ਕੇਸ ਚ ਫਸਦਾ ਅਦਰ ਸਟੇਟਸ ਜਿਆਦਾ ਜੋ ਇਹ ਕੰਮ ਹੁੰਦਾ ਜਿਹੜਾ ਜਿਵੇਂ ਹੁਣੇ ਨਾਗਾਲੈਂਡ ਦੇ ਦੱਸਿਆ ਜਾ ਰਹੀਆਂ ਇੱਥੇ ਲੈਂਗੁਏਜ ਲੈ ਕੇ ਪ੍ਰੋਬਲਮ ਆ ਰਹੀ ਉਹਨਾਂ ਇਹ ਠੀਕ ਹੈ ਦੇ ਅੰਡਰਸਟੈਂਡਿੰਗ ਹਿੰਦੀ ਆਲਸੋ ਦੇ ਅੰਡਰਸਟੈਂਡ ਇੰਗਲਿਸ਼ ਆਲਸੋ ਐਸੀ ਕੋਈ ਪ੍ਰੋਬਲਮ ਨਹੀਂ ਹੈ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ ਉਹ ਬੜੀ ਅੱਛੀ ਤਰੀਕਾ ਨਾਲ ਸਭ ਦੇ ਨਾਲ ਗੱਲ ਕਰ ਰਹੀਆਂ ਨੇ ਹਿੰਦੀ ਬੋਲ ਲੈਂਦੀਆਂ ਨੇ ਸਭ ਕੁਝ ਕਰ ਲੈਂਦੀਆਂ ਨੇ ਤੁਹਾਨੂੰ ਜੋ ਪ੍ਰੋਬਲ